ਦਾ ਉਹ ਕਹਦਾ ਮੇਰੇ ਨਾਲ ਉਧਰ ਆ ਮੇਰੀ ਕੋਠੀ ਤੇ ਰਹਾ ਤੇ ਉਹ ਗੱਡੀ ਮੈਂ ਤੇ ਵੇਟੇ ਨਾਲ ਹੀ ਰਹਿਣਾ ਮੈਂ ਨਹੀਂ ਇੱਥੇ ਜਾਣਾ ਉਹ ਇੱਕ ਉਹ ਮਾੜਾ ਮੋਟਾ ਨਾ ਆਪ ਜੱਟਾ ਹੋ ਗਿਆ ਤਗੜਾ ਚੱਲੀ ਜਾਂਦਾ ਸੀਗਾ ਤੋ ਕਦੇ ਤੱਕ ਵੀ ਜਿਹੜੀ ਮਤਲਬਾਰ ਦੇ ਨਾਲ ਬਾਦਨ ਉਹ ਇਹਨਾਂ ਨੇ ਹੋਰ ਨਹੀਂ ਕੀਤਾ ਸਾਨੂੰ ਮੱਦੇ ਜੋ ਉਹ ਤੋਂ ਕਰੋ ਪਤਾ ਲੱਗਿਆ ਕਿ ਕੌਣ ਸੀ ਕਿੰਝ ਕਰਦੇ ਸੀ ਕਿ ਸੇ ਦੀ ਹਿੰਦੀ ਗਾਲੀ ਕਰਦੇ ਆ। ਬਹੁਤ ਆਪ ਜੀ। ਹਾਂ ਤੇ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਆ ਅੱਗੇ ਆਏ ਤਾਂ ਕੁਝ ਹੋਰ ਹੀ ਵੇਖ ਲਿਆ। ਤਾਂ ਮਾਝਾ। ਤੁਹਾਨੂੰ ਤੇਥੋਂ ਹੀ ਪਤਾ ਲੱਗਿਆ ਤੇਥੋਂ। ਸਾਨੂੰ ਐਥੇ ਗੱਜ ਚੱਕਰ ਦਾ ਪਤਾ ਹੀ ਨਹੀਂ। ਉਹਨਾਂ ਕਿ ਇੱਥੇ ਅੱਗੇ ਕੀ ਪਤਾ ਲੱਗਿਆ ਤੁਹਾਨੂੰ? ਇੱਥੇ ਪਤਾ ਹੋਣ ਵੇਹ ਦੇ ਪੈ ਜਾਂ ਸਾਰਾ ਸਾਰੀ ਦੁਨੀਆ ਵੇਖੀ ਜਾਂਦੀ। ਬਾਰੇ ਜਿਦਾਂ ਨੂੰ ਦਾਤ ਜੀ ਆਪਣੇ ਸੋਹਣ ਪਾਲ। ਮਸਲਾ ਇਹ ਹੋ ਰਮਨ ਸ਼ਰਮਾ ਦਾ ਅੱਜ ਤੋਂ 4 ਮਹੀਨੇ ਪਹਿਲਾਂ ਕੋਡ ਮੈਚ ਦਿਵਾਈ ਉਹ ਵੇਨਾ ਉਹ ਕਹਿੰਦਾ ਮੇਰੇ ਨਾਲ ਉਧਰ ਆ ਮੇਰੀ ਕੋਠੀ ਤੇ ਰਹਾ ਤੇ ਉਹ ਕਹਿੰਦੀ ਮੈਂ ਆਪਣੇ ਬੇਟੇ ਨਾਲ ਹੀ ਰਹਿਣਾ ਮੈਂ ਨਹੀਂ ਇਧਰੋਂ ਜਾਣਾ ਤੋ ਇਥੋਂ ہمارا ਮੋਟਾ ਨਾ ਆਜਾ ਅੱਜ ਤੋਂ ਹੋ ਗਿਆ ਤਗੜਾ ਚੱਲੀ ਜਾਂਦਾ ਸੀਗਾ ਉਹ ਤਾਂ ਇਹ ਤਾਂ ਵੀ ਕਿਹੜੇ ਮਤਲਬ ਮਾਰ ਦੇਣਾ ਮਾਰ ਦੇਣਾ ਤਾਂ ਇਹਨਾਂ ਨੇ ਘੌਰ ਨਹੀਂ ਕੀਤਾ। ਸੋ ਅੱਜ ਆਇਆ ਬੈਠਾ ਘੱਟਾ ਡੇਢ ਚਾਹਲ ਚਾਹ ਦੀ ਵੀ ਗੱਲ ਕੀਤੀ। ਸੋ ਇੱਕੋ ਦਾਪਨ ਹੋ ਗਿਆ ਕਿ ਹੋ ਗਿਆ ਆਪਰੇ ਕੋਈ ਰੋੜਾ ਉਹਨੇ ਕੈਂਚੀ ਚਾੱਕ ਕੇ ਨਾ ਸਿੱਤੇ ਗਲੇ ਤੇ ਵਾਰ ਦਿੱਤਾ ਹੀ। ਇੱਕ ਇੱਥੇ ਦਿਲ ਤੇ ਮਾਰੀ ਦਿਲ ਤੇ ਕਹਿੰਦੇ ਸਰਾਗ ਪੈ ਗਿਆ। ਤੇ ਉਹਨੂੰ ਸਿਤਾਈ ਆਪਦੀ ਨੂੰ ਲੈ ਕੇ ਗਏ ਆ ਉੱਤੇ ਸਰਕਾਰੀ ਹਸਪਤਾਲ। ਉੱਥੋਂ ਅਸੀਂ ਫ੍ਰੀ ਰਿਪੋਰਟ ਲੈ ਗਏ ਆ ਉੱਥੇ ਹੰਡਾ ਇਥੋਂ। ਮਰਨ ਵਾਲਾ ਸ਼ਖਸ ਕੌਣ ਸੀ ਜੀ? ਮਰਨ ਵਾਲਾ ਇਹ ਪ੍ਰਕਾਸ਼ਪੁਰਪ ਗੋਗੀ ਬਾਬਾ ਹੈ ਕਿੱਥੋਂ ਦਾ ਰਹਿਣ ਵਾਲਾ ਨਹੀਂ ਨਹੀਂ ਬੰਦਾ ਦਾ ਬੰਦਾ ਨਹੀਂ ਉਹ ਗਾਇਦ 4 ਨੰਬਰ ਵਾਰਡਪਲਸ ਨਹੀਂ ਆ ਕੀ ਨਾਮ ਹੈ ਉਹਦਾ ਰਵਰ ਸ਼ਰਮਾ ਤੇ ਮਰਨ ਵਾਲੇ ਦਾ ਕੀ ਨਾਮ ਹੈ ਪ੍ਰਕਾਸ਼ਪੁਰਪ ਗੋਗੀ ਤੁਸੀਂ ਕੀ ਲੱਗਦੇ ਹੋ ਉਹਨਾਂ ਦੇ ਮੇਰੀ ਤਾਈ ਲੱਗਦੀ ਹੈ ਇਹ ਮਸਲਾ ਕਦੋਂ ਤੋਂ ਏ ਅੱਜ ਪੂਰਾ ਇਹ 10 ਦਿਨ ਹੋ ਗਏ ਬੈਠੇ ਚੱਤੇ ਚੱਲਦੇ ਨੂੰ ਕਦੇ ਆ ਜਾਂਦਾ ਦੀ ਮਾੜਾ ਮੋਟਾ ਬੋਲ ਕੇ ਚਲਾਏ ਅੰਦਰ ਅੱਜ ਉਹ ਕਹਿੰਦੇ ਵਾਹ ਵਾਹ ਮਜਬੂਰ ਕਰਦਾ ਵੀ ਜਾਣਾ ਕਿ ਮੈਂ ਤੈਨੂੰ ਮਾਰਾ ਐਵੇਂ ਗੱਲ ਸੁਣਨ ਚਾਹੀਏ ਉਹਦੇ ਨੋ ਅੰਦਰ ਹੈਗੀ ਜ਼ੋਰ ਕੋਈ ਲੜਕਾ ਮੁੰਡਾ ਵਗੈਰਾ ਕੋਈ ਵੀ ਨਹੀਂ ਵਾ ਮੁੰਡਾ ਕਿੱਥੇ ਗਿਆ ਮੁੰਡਾ ਕੰਮ ਤੇ ਲੱਗਿਆ ਜਿਵੇਂ ਪੀਓ ਪੀਓ ਤੇ ਜਾਦਾ ਉੱਥੇ ਗਿਆ ਸੀ ਤੋ ਨੋਨੇ ਨੇ ਆ ਕੇ ਬਾਹਰ ਰੋਲਾ ਪਾਇਆ ਜਦੋਂ ਮੇਰੀ ਸੱਸ ਬਿਮਾਰੀ ਹੰਦਾ ਮਾਰੀ ਹੈ ਲੈ ਉਹਨੇ ਨੂੰ ਕੈਂਚਿਆ ਕੁੰਚਿਆ ਮਾਰ ਕੇ ਜਿੰਨੇ ਨੂੰ ਸਾਰੇ ਬੰਨੇ ਵਾਲੇ ਵਾਸੀ ਇਕੱਠੇ ਹੋਏ ਕਿੱਕ ਮਾਰ ਕੇ ਉਹ ਤੋਂ ਨਿਕਲ ਗਿਆ ਇੱਧਰੋਂ ਤੇ ਮਗਰ ਲੱਗਿਆ ਨੇ ਪਰ ਉਹ ਪਤਾ ਨਹੀਂ ਕਿੱਧਰ ਗਿਆ ਇਹ ਕਿੰਨੇ ਵਜੇ ਦੀ ਕਟਣਾ ਹੈ ਇਸ ਸਾ 10 ਵਜੇ ਦੀ ਬਗਾਨੀ ਨੇ ਕਿਰੇਡੂ ਹੀ ਕੋਈ ਸੀ ਗਾਰੰਟੀ ਜਦੋਂ ਬਾਹਰ ਆਏ ਨੇ ਤੋਂ ਉਹ ਪਤਾ ਲੱਗਿਆ ਬਣਾ 7 ਫਟ ਲੱਗੀ ਹੋਈ ਹੈ ਉਹ ਤਾਂ ਲੈ ਗਏ ਮਮੇ ਉਹ ਯਾਤਰਾ ਲੈ ਗਏ ਬੱਟ ਹਸਬੰਦ ਸੀਗੇ ਚਾਰ ਪੰਜ ਮਹੀਨੇ ਰਲ ਕੇ ਰਹ ਰਹੇ ਸੀਨਾ ਪਤਾ ਪੂਰਾ ਆਪ ਨੂੰ ਨਹੀਂ ਪਤਾ ਵੀ ਸੀ ਇਹਨਾਂ ਦਾ ਰਿਸਰਚ ਤੁਹਾਡਾ ਕੀ ਨਾਮ ਹੈ ਸਰ ਰਜਨੀਸ਼ ਅੱਛਾ ਇਹ ਜਿਹੜੀ ਲੇਡੀਜ਼ ਮਰੇ ਉਹਨਾਂ ਦਾ ਕੀ ਨਾਮ ਸੀ ਨੂੰ ਗੋਗੀ ਮਾਤਾ ਕਹਿੰਦੇ ਸੀ ਜਿਹੜਾ ਪਰਸਨ ਇਹਨਾਂ ਦੇ ਘਰ ਆਉਂਦਾ ਸੀ ਉਹਦਾ ਕੀ ਨਾਮ ਸੀ ਸ਼ਰਮਾ ਸ਼ਰਮਾ ਫਿਰ ਅਹੀ ਬਾਕੀ ਨਾਂ ਦਾ ਪੂਰਾ ਆਪ ਨੂੰ ਪਤਾ ਨਹੀਂ ਤੇ ਬੱਚੇ ਇਹਨਾਂ ਦੇ ਇਹਨਾਂ ਦੇ ਇੱਕ ਲੜਕਾ ਤੇ ਦੋ ਲੜਕੀਆਂ ਨੇ ਦੋ ਲੜਕੀਆਂ ਬਾਹਰ ਨਹੀਂ ਹੁੰਦੀਆਂ ਤੇ ਲੜਕਾ ਉੱਥੇ ਘਰੇ ਹੀ ਰਹਿੰਦਾ ਉਹ ਕੰਮ ਤੇ ਕੀ ਆ ਰਿਹਾ ਕਿੰਨੀ ਏਸੀ ਇਹਨਾਂ ਦੀ ਇਹਨਾਂ ਦੀ ਮਤਲਬ 50 ਤੋਂ ਪਲੱਸ ਹੀ ਜੀ ਸੰਜੇਪ ਦਾ ਹਾਂ ਪੰਜਾਬ ਸਾਹਿਬ ਨੇੜੇ ਇੱਕ ਸੰਜੇਪ ਸਰਪੰਚ ਇੱਕ ਪ੍ਰਕਾਸ਼ ਕੌਰ ਨਾਂ ਦੀ ਲੇਡੀ ਇੱਥੇ ਰਹੀ ਸੀ ਅਠੌੜਾ ਵਾਲੇ ਮੱਲੇ ਗੜੀ ਨੰਬਰ 4 'ਚ ਤੇ ਉਹਦਾ ਮਰਡਰ ਹੋਇਆ ਤੇ ਜੰਗੀਆ ਮਾਰੀਆਂ ਜਿਹੜਾ ਰਮਨ ਸ਼ਰਮਾ ਨਾਂ ਦਾ ਵਿਅਕਤੀ ਸੀ ਉਸ ਵਾਲਾ ਖਚਾ ਕੀਤਾ ਹੈ ਇਹਨਾਂ ਦਾ ਹਸਬੰਡ ਸੀਗਾ ਸੁਣਨ ਚਾਹਿਆ ਵੀ ਇਹ ਕੋਈ ਮੈਰਿਜ ਕਰਾਈ ਸੀ ਪੰਜ ਚਾਰ ਮਹੀਨੇ ਪਹਿਲਾਂ ਥੋੜੀ ਜਿਹੀ ਗੱਲ ਹੈ ਬਾਕੀ ਅਸੀਂ ਸ਼ਾਮਿਲ ਕਰ ਰਹੇ ਹਾਂ ਤੇ ਡੇਢੀ ਦੀ ਡੈਥ ਹੋ ਗਈ ਆ ਫਰੀਦਕੋਟ ਉੱਥੇ ਟੀਮ ਸਾਡੀ ਜਾਏਗੀ ਜਿੱਦਾਂ ਦੀ ਸਟੇਟਮੈਂਟ ਆਏਗੀ ਉਹ ਕਹਿੰਗੇ ਯੂ نو ਕਰ ਹੋਈ ਚੱਲ ਇਹਨਾਂ ਦੇ ਬੱਚੇ ਨਹੀਂ ਸਰ ਬੱਚੇ ਹੈਗੇ ਇਹਨਾਂ ਦੇ ਹਾਂ ਦੋ ਕੁੜੀ ਲੜਕੀਆਂ ਨੇ ਇੱਕ ਲੜਕਾ ਹੈ ਲੜਕਾ ਨਾਲ ਗਿਆ ਹੋਇਆ ਸੀ ਚੱਕ ਕੇ ਲੈ ਗਈ ਸੀਗੀ Thank you. Thank you. Thank you. Thank you.